ਮਾਰਕੀਟ ਦੇ ਵਿੱਚ ਆਮ ਆਦਮੀ ਪਾਰਟੀ ਦੀ ਮੀਟਿੰਗ ਕੀਤੀ ਹੈ ਪਵਨ ਭੋਲਾ ਜੀ ਵੱਲੋਂ ਤੇ ਗਰੇਵਾਲ ਭੋਲਾ।
ਲੋਕ ਸਭਾ ਲੁਧਿਆਣੇ ਤੋਂ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਅੱਜ ਨੇਰੀ ਚੱਲ ਰਹੀ ਹੈ ਲੁਧਿਆਣੇ ਵਿੱਚ। ਅੱਜ ਵਿਧਾਨ ਸਭਾ ਹਲਕਾ ਪੂਰਬੀ ਤੁਸੀਂ ਦੇਖ ਰਹੇ ਹੋ, ਸਵੇਰ ਤੋਂ ਸ਼ਾਮ ਤੱਕ ਪੂਰਾ ਲੁਧਿਆਣੇ ਵਿੱਚ ਹਲਕਾ ਪੂਰਬੀ 'ਚ, ਔਰ ਇੱਕ ਮਿੰਟ ਦਾ ਟਾਈਮ ਪੱਪੀ ਕੋਲ ਹੈ ਨਹੀਂ, ਉਹ ਇੱਕ ਮਿੰਟ ਦਾ ਟਾਈਮ ਬਲਕਿ ਤੁਹਾਡੇ ਦਾਸ ਕੋਲ ਹੈ ਨਹੀਂਗਾ, ਕਿਉਂਕਿ ਲੋਕਾਂ ਦਾ ਜੋਸ਼, ਲੋਕਾਂ ਦਾ ਮਤਲਬ ਕਿ ਜਲੋ ਅੱਜ ਆਮ ਆਦਮੀ ਕਹਿ ਸਕਦੇ ਹਾਂ ਵੀ ਉੱਠ ਜਾਗ ਉੱਠਿਆ। ਔਰ ਆਮ ਆਦਮੀ ਨੂੰ ਪਤਾ ਦੋ ਸਾਲ ਭਗਵੰਤ ਸਿੰਘ ਮਾਨ ਨੇ ਜਿਹੜੇ ਕੰਮ ਕੀਤੇ ਨੇ ਤੇ ਉਹਦਾ ਮੁੱਲ ਮੋੜਨਾ ਵਾ। ਅੱਜ ਮੁੱਲ ਮੋੜਨ ਵਾਸਤੇ ਦੇਖੋ ਨੌਜਵਾਨਾਂ ਦਾ ਵਹੀਰਾ ਕੱਤ ਕੇ ਆਉਣਾ, ਜਿਹੜੀ ਉਹ ਦਿਨ ਮਾਨ ਸਾਹਿਬ ਦੀ ਰੈਲੀ ਹੋਈ ਆ ਤੇ ਉਹਦੇ 'ਚ ਤੁਸੀਂ ਤਾਂ ਦੇਖ ਲਿਆ, ਔਰ ਜਿੰਨੀਆਂ ਰੈਲੀਆਂ ਹੋਈਆਂ ਹੁਣ ਤੱਕ, ਔਰ ਇੱਕ ਤੋਂ ਇੱਕ ਸੋਚਦੇ ਆ ਵੀ ਆਹ ਰੈਲੀ ਬਹੁਤ ਵੱਡੀ ਹੋਈ ਹੈ, ਜਾਂ ਦੂਸਰੀ ਉਸ ਤੋਂ ਵੀ ਵੱਡੀ ਹੋ ਜਾਂਦੀ ਆ। ਤੇ ਇਹਦਾ ਕਾਰਨ ਕੀ ਹੈ? ਚੁਹੱਤਰ ਸਾਲ ਦਾ ਜਿਹੜਾ ਸਤਾਇਆ ਹੋਇਆ ਯੂਥ ਸੀਗਾ, ਅੱਜ ਉਹਨਾਂ ਨੂੰ ਪਤਾ ਲੱਗ ਗਿਆ ਵੀ ਦੋ ਸਾਲ 'ਚ ਮਾਨ ਸਾਹਿਬ ਨੇ ਕੰਮ ਕੀਤੇ, ਤਿੰਨ ਸਾਲ ਅਜੇ ਬਾਕੀ ਨੇ, ਵੀ ਤਿੰਨ ਸਾਲ 'ਚ ਕੰਮ ਕਰਾਉਣੇ ਆ। ਤੇ ਮਾਨ ਸਾਹਿਬ ਨੂੰ ਹੋਰ ਥਾਪੜਾ ਦੇ ਰਹੇ ਨੇ, ਮਾਨ ਸਾਹਿਬ ਨੂੰ ਹੋਰ ਹੌਸਲਾ ਦੇ ਰਹੇ ਨੇ, ਮਾਨ ਸਾਹਿਬ ਨੂੰ ਕਹਿ ਰਹੇ ਨੇ ਬਾਈ ਜੀ ਤੇਰੇ ਨਾਲ ਖੜੇ ਆ, ਦੱਬ ਕੇ ਲੱਗ ਜਾ, ਕਰ ਚੱਕ ਦੇ ਕੂੜਾ, ਕਰਦੇ ਸਾਫ਼ ਇਹਨਾਂ ਦਾ। ਔਰ ਇੱਕ ਜੂਨ ਨੂੰ ਤੁਹਾਨੂੰ ਦੱਸਣਾ ਚਾਹੁੰਦੇ ਆ, ਝਾੜੂ ਵਾਲਾ ਬਟਨ ਨੰਬਰ ਇੱਕ ਦਬਾ ਕੇ ਇਸ ਤਰ੍ਹਾਂ ਦੀ ਸਫਾਈ ਹੋਊਗੀ ਤੇ ਜਿਹੜੇ ਸੋਚਦੇ ਨੇ ਵੀ ਅਸੀਂ ਸਿਆਸਤ 'ਚ ਰਹਿਣਾ ਤੇ ਭੁੱਲ ਜਾਣਗੇ, ਉਹ ਹਵਾ ਦੇ ਵਿੱਚ ਉਡਾ ਦੇਣਗੇ।
ਦੂਜੀਆਂ ਪਾਰਟੀਆਂ ਹਜ਼ਾਰ ਰੁਪਏ ਦੇ ਗੱਲ ਨੂੰ ਲੈ ਕੇ ਮੁੱਦਾ ਚੱਕ ਰਹੀਆਂ, ਕਿਵੇਂ ਦੇਖਦੇ ਹੋ?
ਉਹ ਦੂਜੀਆਂ ਪਾਰਟੀਆਂ ਨੂੰ ਇਹ ਪੁੱਛੋ ਵੀ ਚੁਹੱਤਰ ਸਾਲ 'ਚ ਤੁਸੀਂ ਕੀ ਕੀਤਾ, ਉਹ ਦੱਸ ਦਿਓ। ਆਮ ਆਦਮੀ ਪਾਰਟੀ ਨੇ ਜਿੰਨੀਆਂ ਗਰੰਟੀਆਂ ਦਿੱਤੀਆਂ, ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਮਾਨ ਜੀ ਨੇ ਜਿੰਨੀਆਂ ਗਰੰਟੀਆਂ ਦਿੱਤੀਆਂ, ਛੇ ਸੌ ਯੂਨਿਟ ਦੀ ਗਰੰਟੀ ਦਿੱਤੀ, ਛੇ ਮਹੀਨੇ ਸ਼ੁਰੂ ਹੋ ਗਈ। ਆਮ ਆਦਮੀ ਕਲੀਨਿਕਾਂ ਸ਼ੁਰੂ ਹੋ ਗਈਆਂ, ਕਰੋੜ ਰੁਪਈਆ ਫੌਜੀਆਂ ਨੂੰ ਦੇਣਾ ਸ਼ੁਰੂ ਹੋ ਗਿਆ ਔਰ ਸ਼ਹੀਦ ਫੌਜੀਆਂ ਨੂੰ ਸਕੂਲ ਬਣਨੇ ਸ਼ੁਰੂ ਹੋ ਗਏ। ਔਰ ਜਿਹੜੀ ਦੂਜੀ ਗਰੰਟੀ ਆ, ਹਜ਼ਾਰ ਰੁਪਏ ਵਾਲੀ ਵੀ ਉਹ ਵੀ ਸੌ ਪਰਸੈਂਟ ਪੂਰੀ ਹੋਊਗੀ। ਇਹਨਾਂ ਲੋਕਾਂ ਨੇ, ਬੇਈਮਾਨ ਲੋਕਾਂ ਨੇ ਅੱਜ ਤੱਕ ਚੌਹੱਤਰ ਸਾਲ ਦੇ ਵਿੱਚ ਕੂੜਾ ਹੀ ਖਿਲਾਰਿਆ ਵਾ, ਕਿਸੇ ਦਾ ਭਲਾ ਨਹੀਂ ਕੀਤਾ। ਚਾਰ ਚਾਰ ਸਾਲ ਪਹਿਲਾਂ ਮੌਜ ਮਸਤੀ ਕੀਤੀ, ਚਾਰ ਸਾਲ ਬਾਅਦ ਮਤਲਬ ਕਿ ਜਿਹੜੀਆਂ ਵਾਅਦੇ ਪੂਰੇ ਕਰਦੇ ਸੀਗੇ। ਆਮ ਆਦਮੀ ਪਾਰਟੀ ਦੀ ਸਰਕਾਰ, ਮਾਨ ਸਾਹਿਬ, ਅਰਵਿੰਦ ਕੇਜਰੀਵਾਲ ਜੀ, ਔਰ ਜਿੱਦਣ ਤੋਂ ਸਰਕਾਰਾਂ ਬਣੀਆਂ ਉਸ ਦਿਨ ਤੋਂ ਸ਼ੁਰੂਆਤ ਹੋਈ ਆ ਤੇ ਅੱਜ ਨੇਰੀ ਚੱਲ ਰਹੀ ਆ ਤੇ ਅੱਜ ਸਫਾਈ ਹੋ ਰਹੀ ਆ ਤੇ ਇੱਕ ਜੂਨ ਨੂੰ ਸਫਾਈ ਦੀ ਸਪੀਡ ਡਬਲ ਹੋ ਜਾਣੀ ਆ ਤੇ ਇਹ ਜਿਹੜੇ ਗੱਲਾਂ ਕਰਦੇ ਆ ਤੇ ਇਹਨਾਂ ਦੇ ਮੂੰਹ ਬੰਦ ਉਦੋਂ ਹੋ ਜਾਣਗੇ ਚੰਗੀ ਤਰ੍ਹਾਂ।
ਗਰੇਵਾਲ ਸਾਹਿਬ, ਮਿਹਨਤ ਕਾਫੀ ਲਗਾਤਾਰ ਕਰ ਰਹੇ ਹੋ ਤੁਸੀਂ, ਪਹਿਲੇ ਵੀ ਕੀਤੀ ਆ ਤੇ ਤੁਹਾਡੀ ਟੀਮ ਵੀ ਵਧੀਆ ਕੰਮ ਕਰ ਰਹੀ ਹੈ।
ਮਿਹਨਤ ਕਰਨਾ, ਡਿਊਟੀ ਕਰਨਾ, ਮੈਂ ਹਰ ਧਰਮ ਦਾ ਸਤਿਕਾਰ ਕਰਦਾ ਵਾਂ, ਪਰ ਮੇਰਾ ਧਰਮ ਆ ਇਨਸਾਨੀਅਤ, ਮੇਰਾ ਧਰਮ ਆ ਆਪਣੀ ਡਿਊਟੀ ਨਿਭਾਉਣਾ, ਮੇਰਾ ਧਰਮ ਆ ਵੀ ਜਿਹੜੀ ਮੇਰੀ ਡਿਊਟੀ ਲੱਗੀ ਆ, ਲੋਕਾਂ ਨੇ ਲਾਈ ਆ, ਮਤਲਬ ਕਿ ਸਭ ਤੋਂ ਪੰਜਾਬ ਤੋਂ ਸਭ ਤੋਂ ਵੱਡੀ ਲੀਡ ਦੇ ਕੇ ਜਿਹੜੀ ਡਿਊਟੀ ਲਾਈ ਆ, ਮੈਨੂੰ ਮੱਤ ਦਾ ਦਾਨ ਦੇ ਕੇ ਡਿਊਟੀ ਲਾਈ ਆ, ਉਹ ਡਿਊਟੀ ਕਰਦਾ ਮੈਂ, ਉਹ ਡਿਊਟੀ ਕਰਨਾ ਮੇਰੀ ਜ਼ਰੂਰੀ ਆ। ਇਸ ਇਲਾਕੇ ਵਾਸਤੇ ਕੰਮਾਂ ਦੀ ਗੱਲ ਕਰਦੇ ਆ ਔਰ ਜਾਂ ਮਤਲਬ ਕਿ ਆਮ ਆਦਮੀ ਪਾਰਟੀ ਦੀ ਮਤਲਬ ਕਿ ਚੜ੍ਹਦੀ ਕਲਾ ਦੀ ਗੱਲ ਕਰਦੇ ਆ, ਉਹ ਡਿਊਟੀ ਮੈਂ ਕਰ ਰਿਹਾ।
ਧੰਨਵਾਦ। ਗਰੇਵਾਲ ਸਾਹਿਬ ਪਹੁੰਚੇ ਨੇ ਤੁਹਾਡੀ ਮਾਰਕੀਟ ਦੇ ਵਿੱਚ, ਆਮ ਆਦਮੀ ਪਾਰਟੀ ਦਾ ਪ੍ਰੋਗਰਾਮ ਲਗਾਇਆ, ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਧੰਨਵਾਦ ਕਰ ਧੰਨਵਾਦ ਕਰਦਾ ਜੀ ਮੈਂ ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ, ਜਿਹੜੇ ਕਿ ਹਰ ਵਾਰੀ ਇੰਨਾ ਸਤਿਕਾਰ ਤੁਸੀਂ ਦੇਣ ਵਾਲੇ ਹੋ, ਨਾਮ ਬਣਾਉਣ ਵਾਲੇ ਹੋ, ਮੇਰਾ ਨਾਮ ਅੱਗੇ ਕਰਨ ਵਾਲੇ ਵੀ ਤੁਸੀਂ ਹੋ, ਕਿਉਂਕਿ ਤੁਹਾਡੇ ਤੋਂ ਇਲਾਵਾ ਕਹਿੰਦੇ ਨਾ ਇਕੱਲਾ ਰੁੱਖ ਵੀ ਮਾੜਾ ਹੁੰਦਾ, ਪਰ ਆਚਾਰ ਨਾਲ ਹੋਣ ਤੇ ਵਧੀਆ। ਮੈਂ ਧੰਨਵਾਦ ਕਰਦਾ ਜੀ ਸਾਰੇ ਚੈਨਲਾਂ ਦਾ ਔਰ ਧੰਨਵਾਦ ਕਰਦਾ ਮੇਰੇ ਆਏ ਹੋਏ ਇਸ ਫੰਕਸ਼ਨ ਤੇ ਵੀਰਾਂ ਦਾ ਤਹਿ ਦਿਲੋਂ, ਔਰ ਧੰਨਵਾਦ ਕਰਾਂਗਾ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ, ਜਿਹੜੇ ਲੁਧਿਆਣਾ ਈਸਟ ਤੋਂ ਸਾਡੇ ਐਮ ਐਲ ਏ ਨੇ, ਬਹੁਤ ਹੀ ਮਿਹਨਤੀ ਔਰ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਅੱਜ ਟਾਈਮ ਕੱਢਿਆ, ਕਿਉਂਕਿ ਇਹ ਕਈ ਦਿਨਾਂ ਤੋਂ ਅਸੀਂ ਟਾਈਮ ਲੈ ਰਹੇ ਸੀਗੇ, ਬਿਜ਼ੀ ਸ਼ਡਿਊਲ ਚੱਲ ਰਿਹਾ ਸੀਗਾ ਤੇ ਅੱਜ ਸਾਨੂੰ ਮੁਸ਼ਕਲ ਨਾਲ ਟਾਈਮ ਮਿਲਿਆ। ਆਣਾ ਪੱਪੀ ਜੀ ਨੇ ਵੀ ਸੀਗਾ, ਬਟ ਉਹਨਾਂ ਦੇ ਫੰਕਸ਼ਨ ਜ਼ਿਆਦਾ ਹੋਣ ਦੇ ਕਾਰਨ, ਕਿਉਂਕਿ ਤੁਹਾਨੂੰ ਪਤਾ ਜਗਰਾਉਂ ਤੱਕ ਦੇ ਵੀ ਯਾਨੀ ਕਿ ਆਉਣ ਜਾਣਾ ਜਿਹੜਾ ਸਾਰਾ ਲੱਗਿਆ ਹੋਇਆ, ਲੋਕ ਸਭਾ ਪੂਰਾ ਲੁਧਿਆਣਾ ਦੀ ਵੱਡੀ ਹੈ, ਜਗਰਾਉਂ, ਮੁੱਲਾਪੁਰ, ਗਿੱਲਾਂ, ਠੀਕ ਹੈ, ਤੇ ਉਹ ਕੋਈ ਵਜ੍ਹਾ ਕਾਰਨ ਫੰਕਸ਼ਨਾਂ ਕਾਰਨ ਲੇਟ ਹੋ ਕੇ ਆ ਨਹੀਂ ਪਾਏ। ਮੈਂ ਧੰਨਵਾਦ ਕਰਦਾ।
ਤੋ ਕੀ ਮੈਸੇਜ ਆ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ, ਤੋਂ ਯੂਥ ਕਾਫੀ ਜਿਹੜਾ ਦੇਖਣ ਨੂੰ ਮਿਲਿਆ?
ਦੇਖੋ ਜੀ, ਮੈਸੇਜ ਆਪਾਂ ਇਹ ਲਗਾ ਰਹੇ ਹਾਂ ਪਹਿਲਾਂ ਵੋਟ ਦੇ ਲਈ ਔਰ ਸਪੋਰਟ ਦੇ ਲਈ। ਸਾਨੂੰ ਜਿਹੜੀ ਵੋਟ ਦੀ ਔਰ ਸਪੋਰਟ ਦੀ ਸਾਰੇ ਯਾਨੀ ਕਿ ਵੀਰਾਂ ਨੂੰ ਬੇਨਤੀ ਕਰਦਾ ਕਿ ਅਸ਼ੋਕ ਕੁਮਾਰ ਪਰਾਸ਼ਰ ਪੱਪੀ ਜੀ ਨੂੰ ਨੰਬਰ ਇੱਕ ਵਾਲਾ ਬਟਨ ਦਬਾ ਕੇ ਤੇ ਨੰਬਰ ਇੱਕ ਤੇ ਪਹੁੰਚਾ ਦਿਓ, ਠੀਕ ਹੈ। ਉਹ ਸਾਡੇ ਜਿੱਦਾਂ ਲੁਧਿਆਣੇ ਦੀ ਲੋਕ ਸਭਾ ਪੂਰੀ ਦੇ ਜਿੱਦਾਂ ਦਸ ਸਾਲ ਦੇ ਵਿੱਚ ਅਗਰ ਅਸੀਂ ਐਮਪੀ ਬਣਾਇਆ ਵੀ ਤੇ ਉਹਨੇ ਸਾਡਾ ਕੋਈ ਕੰਮ ਨਹੀਂ ਕੀਤਾ, ਔਰ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜਲਦੀ ਉਹ ਇਲੈਕਸ਼ਨਾਂ ਨੂੰ ਇੱਥੋਂ ਪਲਟੀ ਮਾਰ ਕੇ ਤੇ ਦੂਜੇ ਬੀਜੇਪੀ ਦੇ ਵਿੱਚ ਰਲ ਗਿਆ ਤੇ ਨਾ ਉਹ ਕਿਸੇ ਦਾ ਫੋਨ ਚੱਕਦਾ ਸੀ। ਅੱਜ ਅਸੀਂ ਅਸ਼ੋਕ ਕੁਮਾਰ ਪਰਾਸ਼ਰ ਜੀ ਪੱਪੀ ਜੀ ਨੂੰ ਵੋਟ ਪਾਉਣ ਦੇ ਲਈ ਅਪੀਲ ਕਰਾਂਗੇ, ਔਰ ਸਾਨੂੰ ਇੰਨਾ ਪਤਾ ਸਾਡੇ ਘਰ ਦਾ ਕੈਂਡੀਡੇਟ ਹੈ ਕਿ ਅਸੀਂ ਆਪਾਂ ਆ ਸ਼ਾਹਪੁਰ ਰੋਡ ਫੀਲਡਗੰਜ ਜਦੋਂ ਮਰਜ਼ੀ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਉਠਾ ਸਕਦੇ ਹਾਂ। ਅਸੀਂ ਉਠਾਇਆ ਵੀ ਹੈ ਔਰ ਸਾਡੇ ਨਾਲ ਚੱਲੇ ਵੀ ਹੈ।
ਅੱਜ ਜਿਹੜੇ ਤੁਸੀਂ ਪ੍ਰੋਗਰਾਮ ਕਰਾਇਆ, ਪ੍ਰਣ ਕੀ ਕੀਤਾ ਪਾਰਟੀ ਦੇ ਲਈ ਮੀਟਿੰਗ ਦੇ ਵਿੱਚ, ਕਿੰਨੀ ਭਾਰੀ ਲੀਡ ਨਾਲ ਅੱਗੇ ਲੈ ਕੇ ਜਾਣਾ?
ਅਸੀਂ ਜਿਸ ਤਰ੍ਹਾਂ ਪ੍ਰਣ ਇਹ ਕਰਦੇ ਹਾਂ ਕਿ ਲੁਧਿਆਣਾ ਈਸਟ ਦੇ ਵਿੱਚ ਤੁਹਾਨੂੰ ਪਤਾ ਵਾ ਕਿ ਜੇ ਆਲ ਇੰਡੀਆ ਕਹਿ ਦਈਏ ਨਾ, ਗੁਜਰਾਤ ਤੋਂ ਲੈ ਕੇ ਵੀ ਹਰ ਤਰ੍ਹਾਂ ਦੀ, ਕਹਿੰਦੇ ਉਹ ਸ਼੍ਰੀਨਗਰ ਤੋਂ ਕੰਨਿਆ ਕੁਮਾਰੀ ਤੱਕ ਜਿੰਨੀਆਂ ਵੀ ਜਾਤੀ ਪ੍ਰਜਾਤੀ ਜੋ ਵੀ ਆ, ਉਹ ਈਸਟ ਹਲਕੇ ਦੇ ਵਿੱਚ ਹੈ। ਸਾਰੇ ਭਰਾ, ਹਰ ਜਾਤ ਦਾ, ਹਰ ਧਰਮ ਦਾ, ਹਰ ਤਰ੍ਹਾਂ ਦਾ, ਠੀਕ ਹੈ, ਲੇਬਰ ਤਬਕਾ। ਇਹ ਜਿਹੜਾ ਹਲਕਾ ਸਾਡਾ ਈਸਟ ਹਲਕਾ ਨਾ, ਸਾਰੇ ਲੁਧਿਆਣੇ ਤੋਂ ਕਈ ਤੁਸੀਂ ਸੁਣਿਆ ਹੋਣਾ ਟਿੱਬਾ ਰੋਡ ਤੇ ਕਹਿੰਦੇ ਅਸੀਂ ਸ਼ਹਿਰ ਚੱਲੇ ਹਾਂ, ਮਤਲਬ ਕਿ ਸਾਡੇ ਏਰੀਆ ਨੂੰ ਪਿੰਡ ਕਿਹਾ ਗਿਆ, ਤੇ ਉਹ ਅਸੀਂ ਉਹਨੂੰ ਸ਼ਹਿਰ ਬਣਾਉਣ ਦੇ ਔਰ ਸ਼ਹਿਰ ਦੇ ਨਾਲ ਅਟੈਚ ਕਰਨ ਦੇ ਵਿੱਚ ਅਸ਼ੋਕ ਕੁਮਾਰ ਪਰਾਸ਼ਰ ਪੱਪੀ ਜੀ ਦਾ ਸਾਥ ਦੇਵਾਂਗੇ, ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ ਸਾਥ ਦੇਵਾਂਗੇ ਕਿ ਉਹ ਜਿੱਤ ਕੇ ਇਸ ਈਸਟ ਹਲਕੇ ਨੂੰ ਸ਼ਹਿਰ ਦੇ ਨਾਲ ਪੂਰਾ ਅਟੈਚ ਕਰਨਗੇ। ਅਟੈਚ ਸਾਡੇ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਉਦੋਂ ਵੀ ਕਰਤਾ ਜਦੋਂ ਟਿੱਬਾ ਰੋਡ ਬਾਹਰਲਾ ਪੁਲ ਨੀਚੋਂ ਦੀ ਓਪਨ ਬਣਾਇਆ, ਇਹ ਪੁਲ ਦੂਸਰਾ ਬਣ ਰਿਹਾ ਸੀਗਾ। ਇਹਦੇ ਵਿੱਚ ਉਹਨਾਂ ਨੇ ਬਹੁਤ ਜਦੋਂ ਜਦੀ ਪੂਰੀ ਮਿਹਨਤ ਕੀਤੀ ਹੈ। ਮਿਹਨਤ ਕਰਕੇ ਅਸੀਂ ਅੱਧੇ ਅਟੈਚ ਹੋ ਗਏ। ਹੁਣ ਅਟੈਚ ਹੋਰ ਇੱਕ ਰਹਿ ਗਿਆ ਕਿ ਸਾਫ ਸੁਥਰਾ ਔਰ ਵਧੀਆ ਸ਼ਹਿਰ ਦੇ ਵਾਂਗੂ, ਜਿੱਦਾਂ ਆਪਾਂ ਕਹਿ ਦਈਏ ਬੀ ਆਰ ਐਸ ਨਗਰ ਚੱਲ ਜਾਂਦੇ ਹਾਂ, ਮਾਡਲ ਟਾਊਨ।
ਪਾਰਟੀ 'ਚ ਨੌਜਵਾਨਾਂ ਦੀ ਗੱਲ ਕਰੀਏ, ਕਈ ਵਾਰੀ ਉਹ ਇਲੈਕਸ਼ਨ ਲੜਨਾ ਚਾਹੁੰਦੇ ਨੇ ਤੇ ਸਮਾਜ 'ਚ ਸਮਾਜ ਸੇਵੀ ਬਣ ਜਾਂਦੇ, ਪਰ ਤੁਹਾਡੇ ਵੱਲੋਂ ਕੋਈ ਭਾਵਨਾ ਹੈਗੀ ਹੈ ਤੇ ਸਮਾਜ ਦੇ ਵਿੱਚ ਕਾਫੀ ਸੇਵਾਵਾਂ ਨਿਭਾ ਰਹੇ ਹੋ,
ਦੇਖੋ ਜੀ, ਫਿਲਹਾਲ ਤਾਂ ਅਸੀਂ ਜੋ ਸੇਵਾਵਾਂ ਕਰ ਰਹੇ ਹਾਂ ਉਹੀ ਕਰਨ ਦੀ ਸੋਚ ਹੈ।
ਕਿਹੜੀਆਂ ਕਿਹੜੀਆਂ ਚੱਲ ਰਹੀਆਂ?
ਕਿਹੜੀਆਂ ਕਿਹੜੀਆਂ ਚੱਲ ਰਹੀਆਂ ਤੁਹਾਨੂੰ ਦੱਸ ਦਿੰਦੇ ਹਾਂ। ਜਿਸ ਤਰ੍ਹਾਂ ਆਪਾਂ ਵੋਟਰ ਕਾਰਡ ਫ੍ਰੀ ਬਣਾਉਂਦੇ ਹਾਂ, ਈ ਸ਼ਰਮ ਕਾਰਡ ਫ੍ਰੀ ਬਣਾਉਂਦੇ ਹਾਂ, ਬੈਂਕ ਦੇ ਅਕਾਊਂਟ ਤੱਕ ਜ਼ੀਰੋ ਬੈਲੈਂਸ ਦੇ ਜਿਨ੍ਹਾਂ ਕੋਲ ਨਹੀਂ ਪੈਸਾ ਉਹਨਾਂ ਦੇ ਫ੍ਰੀ ਖੋਲ੍ਹਦੇ ਹਾਂ। ਉਸ ਤੋਂ ਬਾਅਦ ਦੂਸਰੀ ਗੱਲ ਆ ਜਾਂਦੀ ਹੈ ਸਾਡੇ ਇੱਕ ਪੰਜਾਬ ਦਾ ਕੋਹੜ ਚਿੱਟੇ ਦਾ। ਚਿੱਟੇ ਦਾ ਨਸ਼ਾ ਜਿਹੜੇ ਸਾਡੇ ਵੀਰ ਕਰਦੇ ਆ, ਸਾਡੇ ਦੋਸਤ ਨੇ, ਕੋਈ ਵੀ ਨੇ, ਮੈਂ ਹਰ ਵਾਰ ਇਹੀ ਮੈਸੇਜ ਲਗਾਨਾ ਕਿ ਤੁਹਾਡਾ ਕੋਈ ਵੀ ਇੱਕ ਦੋਸਤ ਅਗਰ ਕੋਈ ਚਿੱਟੇ ਦਾ ਨਸ਼ਾ ਕਰਦਾ, ਉਹਦਾ ਨਾਮ ਗੁਪਤ ਰੱਖਾਂਗੇ, ਸਾਡੇ ਕੋਲ ਆਵੇ, ਅਸੀਂ ਉਹਦਾ ਨਸ਼ਾ ਛੁਡਾਵਾਂਗੇ ਔਰ ਉਹਦੀ ਜਿੰਨੀ ਹੋ ਸਕੇ ਦਵਾਈ ਕਰਾਵਾਂਗੇ ਔਰ ਗੁਪਤ ਰਹੇਗਾ। ਉਹਨੂੰ ਕੋਈ ਸਮਾਜ ਦੇ ਵਿੱਚ ਇਹ ਨਹੀਂ ਕਹੂਗਾ ਕਿ ਇਹ ਚਿੱਟਾ ਲਾਉਂਦਾ ਸੀਗਾ। ਤੇ ਅਸੀਂ ਇਹ ਕਹਿੰਦੇ ਆ ਕਿ ਇੱਕ ਨਾਲ ਇੱਕ ਕੜੀ ਜੋੜ ਕੇ, ਬਾਹਾਂ ਨਾਲ ਬਾਹਾਂ ਜੋੜ ਕੇ ਤੁਸੀਂ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦੇਵਾਂਗੇ।
ਅੱਛਾ, ਫਿਰ ਉਹ ਕਿੰਨੀ ਕੁ ਭਾਰੀ ਗਿਣਤੀ ਨਾਲ ਲੀਡ ਨਾਲ ਜਾ ਰਹੀ ਹੈ ਅੱਗੇ?
ਦੇਖੋ, ਜਦੋਂ ਯੂਥ ਇਕੱਠਾ ਹੋ ਕੇ ਕੁਝ ਕਰਦਾ ਨਾ ਜੀ, ਤੇ ਉਹਦੀ ਗਿਣਤੀ ਨਹੀਂ ਹੁੰਦੀ। ਇਹ ਕਹਿੰਦੇ ਹੜ੍ਹ ਆ ਗਿਆ, ਇਹ ਇਦਾਂ ਹੀ ਹੜ੍ਹ ਆਣਾ ਜੀ ਵੋਟਾਂ ਦਾ, ਤੇ ਗਿਣਤੀ ਕਰਦੇ ਕਰਦੇ ਵੀ ਟਾਈਮ ਲੱਗ ਹੀ ਜਾਣਾ। ਤੁਹਾਨੂੰ ਪਤਾ ਵਾ ਇੱਕ ਤਰੀਕ ਵੋਟਾਂ ਪੈਣੀਆਂ, ਚਾਰ ਨੂੰ ਗਿਣਤੀ ਹੋਣੀ, ਠੀਕ ਹੈ। ਉਹ ਤੇ ਪੂਰੀ ਜਿਹਨੂੰ ਕਹਿੰਦੇ ਆ ਨਾ ਸਭ ਤੋਂ ਟੋਪ ਤੇ ਜਿਹੜੀ ਲੀਡ ਜਾਣੀ ਆ ਲੁਧਿਆਣੇ ਚੋਂ ਜਾਣੀ ਹੈ, ਅਸ਼ੋਕ ਕੁਮਾਰ ਪਰਾਸ਼ਰ ਪੱਪੀ ਜੀ ਦੀ ਲੀਡ ਜਾਣੀ ਹੈ।
ਓਕੇ।